ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਤੋਕੜ ਗੱਭਣ ਤੇ ਕੋਈ ਸੱਜਰ ਸੂਈ ਤੁਹਾਨੂੰ ਦਿਖਾਉਣੀ ਆ ਤੇ ਨੋਰਮਲ ਰੇਟ 'ਚ ਤੁਹਾਨੂੰ ਦਿਖਾਉਣੀ ਆ। ਇਹ ਆ ਵੀ ਤੋਕੜਾ ਗੱਭਣਾ ਆਪਣੀ ਚੈੱਕ ਪਾਸ ਜ਼ਰੂਰ ਕਰਵਾ ਲਿਆ ਕਰੋ ਤੇ ਜਿਹੜੀ ਤਾਜ਼ੀ ਸੂਈ ਆ ਉਹਦੀ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਇੱਥੋਂ ਤਸੱਲੀ ਕਰਕੇ ਤੇ ਵੇਚ ਚਾਖ ਕੇ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਵਧੀਆ।
ਚਲੋ ਵਧੀਆ ਜੀਦਾ ਜੀ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਨਾਮ ਦੱਸ ਦੇ ਕਰੇ ਤੇ ਫੋਨ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ।
ਹਾਂਜੀ,
ਤੇ ਕਿੰਨੀਆਂ ਹੋ ਗਈਆਂ? ਚਾਰ ਚਾਰ ਹਨਾ ਅੱਜ, ਤੇ ਕੋਈ ਸੂਈ ਆ ਤੇ ਕੋਈ ਤੋਕੜ ਗੱਭਣ ਹੈ।
ਚਾਰ ਜੀ ਅੱਜ। ਹਾਂਜੀ ਹਾਂਜੀ ਹਾਂਜੀ,
ਪਹਿਲਾਂ ਫਿਰ ਆਹ ਝੋਟੀ ਤੋਂ ਸ਼ੁਰੂਆਤ ਕਰ ਲਈ।
ਇਹ ਤੋਂ ਕਰ ਲਓ। ਇਹ ਬਾਈ ਅੱਠਾਂ ਮਹੀਨੇ ਦੀ ਗੱਭਣ ਝੋਟੀ ਜੀ।
ਅੱਛਾ, ਅੱਠ ਮਹੀਨਿਆਂ ਦੀ ਗੱਭਣ ਹੈ।
ਹਾਂ, ਨਹੀਂ, ਪਹਿਲਾ ਹੀ ਸੂਆ ਇਹਦੇ।
ਦੁੱਧ ਨਹੀਂ ਦਿੰਦੀ ਹੁਣ? ਅੱਛਾ, ਪਹਿਲਾ ਸੂਆ ਹੀ ਆ।
ਹਾਂ, ਇਹ ਪਹਿਲਾ ਹੀ ਸੂਆ।
ਠੀਕ ਹੈ। ਆ ਪਹਿਲਾ ਹੀ ਸੂਆ ਜੀ, ਆ ਦੇਖ ਸਕਦੇ ਜੀ।
ਆਹ ਵੇਖੋ ਸਾਥ।
ਠੀਕ ਹੈ, ਤੋਰ ਦੋ ਫਿਰ ਇੱਕ ਵਾਰੀ ਇਹਨੂੰ।
ਹਾਂ, ਝੋਟੀ ਵੇਖ ਲਓ, ਪੱਕਣੀ ਪਲੀ ਪੂਰੀ ਹੈ।
ਜੰਮੀ ਪਲੀ ਆ ਪੂਰੀ, ਅੱਠ ਮਹੀਨਿਆਂ ਦੀ ਕਹਿੰਦੇ ਆ।
ਅੱਠਾਂ ਮਹੀਨੇ ਭਾਈ, ਦੋ ਚਾਰ ਦਿਨ ਉਧਰ ਉਹਦੇ ਹੋਰ ਕਰਾਂਗੇ, ਵਾਧਾ ਘਾਟਾ ਤੁਹਾਨੂੰ ਪਤਾ।
ਬਾਕੀ ਥੋੜਾ ਕਹਿੰਦੇ ਕਿ ਫਰਕ ਨਿਕਲ ਸਕਦਾ, ਬਾਕੀ ਕੋਈ ਚੈੱਕ ਕਰਵਾ ਲਏ ਆਪਣੀ, ਕਿਉਂਕਿ ਸਾਰੇ ਡਾਕਟਰ ਭਰਾਵਾਂ ਨੇ ਚੈੱਕ ਕੀਤੀਆਂ ਹੁੰਦੀਆਂ ਵਾ, ਕੋਈ ਦਸ ਦਿਨ ਵੱਧ ਦੱਸ ਦਿੰਦਾ।
ਚਲੋ ਇਹ ਤੇ ਚਲੋ ਪਤਾ ਤਿਆਰ ਆ ਜਿਹੜੇ ਕੋਈ, ਇਹਦਾ ਪਤਾ ਤਿਆਰ ਹੀ ਅੱਠਾਂ ਮਹੀਨੇ ਦੀ ਗੱਭਣ ਹੈ ਮੰਨ ਲਓ।
ਹਾਂਜੀ, ਤੇ ਕੋਈ ਘੱਟ ਦੱਸ ਦਿੰਦਾ, ਬਾਕੀ ਕੋਈ ਚੈੱਕ ਕਰਵਾ ਲਏ ਇੱਕ ਵਾਰੀ, ਪ੍ਰੋਪਰ ਪਤਾ ਲੱਗ ਜਾਂਦਾ ਫਿਰ ਫਿਰ ਕੋਈ ਵੀ ਉਸ ਹਿਸਾਬ ਨਾਲ ਸਾਂਭ ਕਰਦਾ।
ਪੂਰੀ ਵੱਡੀ ਝੋਟੀ ਵੇਖ ਲਓ
ਬਾਕੀ ਇਹ ਆ ਵੀ ਜੰਮੀ ਪਲੀ ਆ, ਰਾਜੀ ਆ ਤੇ ਗੋਲ ਸਿੰਗ ਦੀ ਝੋਟੀ ਆ।
ਹਨਾ
ਬਾਕੀ ਸੂਣ ਤੱਕ ਹਵਾਨਾ ਚੰਗਾ ਬਣਾਊਗੀ।
ਭਾਜੀ। ਝੋਟੀ ਚੰਗੀ ਬੜੀ, ਕੱਦ ਕਾਠ ਵੀ ਪੂਰਾ ਏ।
ਆਹ ਦੇਖ ਸਕਦੇ ਜੀ,
ਆਹ ਝੋਲੀ ਝੋਲੀ ਚੰਗੀ ਥੱਲੇ ਚੱਲ
ਥਣ ਵੀ ਇਹਦੇ ਦੇਖ ਸਕਦੇ ਜੀ। ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ?
ਵੀ ਝੋਟੀ ਤਿਆਰ ਹੈ ਫਿਰ ਜਿੰਨੇ ਰੁਪਈਏ ਦੀ ਮਰਜ਼ੀ ਹੁਣ। ਚਲ ਪਲੀ ਪੁਲੀ ਝੋਟੀ ਸੋਹਣੀ ਆ, ਹੁਣ ਦੇ ਦਈਏ ਪੈਂਹਠ ਹਜ਼ਾਰ ਦੀ
ਹਾਂਜੀ, ਕਰ ਦਈਏ ਥੋੜੀ ਬਹੁਤੀ ਛੋਟ ਹੋਰ।
ਭਾਈ। ਹਾਂ ਨਾ, ਤਰੇਹਠ ਹਜ਼ਾਰ ਦੀ ਝੋਟੀ ਦੇਵਾਂਗੇ।
ਅੱਛਾ, ਤਰੇਹਠ ਹਜ਼ਾਰ ਦੀ।
ਹਾਂ, ਬਾਕੀ ਪਲੀ ਜਿਹੜੀ ਆ ਲੱਸੀ ਹੈ, ਮੰਨ ਲਓ ਜਾ ਕੇ ਸਾਹਮਣਾ ਪੈਣਾ ਪੂਰੀ ਝੋਟੀ ਪਲੀ, ਜਿਹੜਾ ਆਦਾ ਲੈ ਕੇ ਭਾਈ ਲੱਖੋਂ ਬਾਹਰ ਝੋਟੀ ਬਣ ਆ।
ਚਲੋ ਹਾਂਜੀ, ਰਾਜੀ ਆ ਪੂਰੀ, ਸਾਂਭੀ ਸੰਭੀ ਚੰਗੀ।
ਹਾਂ, ਅਗਲਾ ਤੂੜੀ ਖਾਈ ਜਾਂਦੀ ਆ ਵਾ।
ਤੇ ਹੁਣ ਇੱਕ ਆਹ ਨੀਲੀ ਦੀ ਝੋਟੀ ਆ ਗਈ ਜੇ।
ਇਹ ਨਹੀਂ ਦੀ ਹੈਗੀ ਜੀ।
ਠੀਕ ਹੈ, ਇਹ ਸੂਈ ਸਵਾਈ ਜੇ?
ਇਹਨੂੰ ਸੂਈ ਨੂੰ ਆ ਪੁੱਛੀ ਬਣਾਈ ਜਿਹਦੀ ਇਹ ਵੀ ਰਾਤੀ ਨਾ ਕੁੱਤੇ ਆ ਸਾਡੇ ਕੋਲ ਗੇਟ ਥੱਲੇ ਕਿੰਨਾ ਖੁੱਲਾ ਆ। ਜੇ ਕਿਤੇ ਪਈ ਦੀ ਕੁੱਤੇ ਖੜ ਕੇ ਕੁੜੀ ਉਹ ਭਾਈ ਦੇ ਬਾਹਰ ਖੜੀ ਪਾਰ ਦੀ ਉਹ ਬੂਹੇ ਗਈ ਹੋਵੇ।
ਅੱਛਾ ਅੱਛਾ, ਤੇ ਆ ਬੁਸ਼ੀ ਇਸ ਤਰ੍ਹਾਂ ਬਣਾ ਲਈ।
ਆਹੋ, ਏਦਾਂ ਹੀ ਬਹਿਣਾ ਵੀਰ ਜੀ ਉਹ ਕੱਲ ਦਾ ਗੇਟ ਥੱਲੇ ਖੁੱਲਾ ਆ, ਕੁੱਤੇ ਲੰਘ ਜਾਂਦੇ ਦੇਖੋ, ਏਦਾਂ ਹੀ ਬਹਿਣਾ ਥੱਲੇ ਬਸ, ਏਦਾਂ ਹੀ ਏਦਾਂ ਹੀ।
ਹਾਂਜੀ ਹਾਂਜੀ, ਠੀਕ ਹੈ ਜੀ।
ਤੀਜੇ ਵੇਲੋਂ ਕਦੇ ਮਾਸਾ ਜਿੰਨੀ ਅੱਖਾਂ ਬਿੱਲੀਆਂ, ਟੇਢਾ ਕੱਟ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਜੀ ਅੱਠ ਕਿਲੋ ਹੋਊਗਾ, ਮਾਸਾ ਸੌ ਦੋ ਸੌ ਗ੍ਰਾਮ ਘੱਟ ਸਕਦਾ ਬਸ।
ਤੇ ਮਿਲਦੀ ਬੂਸ਼ੀ ਤੇ ਹੀ ਆ।
ਬੂਛੀ ਜੀ, ਬੂਛੀ ਜੀ।
ਠੀਕ ਹੈ, ਤੋਰੋ ਫਿਰ ਇਹਨੂੰ।
ਹਾਂ,
ਬਾਕੀ ਨੀਲੀ ਦੀ ਝੋਟੀ ਆ, ਸੋਹਣੀ ਝੋਟੀ ਆ ਉਸ ਤਰ੍ਹਾਂ।
ਓਏ ਓਏ ਪਿਓਰ ਸੋਹਣੀ, ਚਾਰ ਦੰਦ ਜੀ ਭਾਈ, ਚਾਰ ਦੰਦ ਵੇਖੋ।
ਸੂਆ ਇਹਦਾ ਪਹਿਲਾ। ਅੱਛਾ,
ਹਟ ਆ ਵੇਲੋ ਲੋ ਯਾ ਲੋ ਖਲੋ ਯਾ, ਆ ਵੇਲੋ
ਹੈਗੀ ਆ ਪਿਓਰ ਚਾਰ ਦੰਦ ਆ ਜਿਹੜੀ। ਆਹ ਦੇਖ ਸਕਦੇ, ਸਾਈਡ ਵਾਲਾ ਜੇ ਤੋੜਿਆ ਇਹ ਉਧਰਲੇ ਜੇ ਦੋਵੇਂ ਤੋੜਨ ਵਾਲੇ ਆ। ਪਿਓਰ ਚਾਰ ਦੰਦ ਆ, ਪਹਿਲਾ ਸੂਆ ਝੋਟੀ ਆ ਨੀਲੀ ਦੀ। ਬਾਕੀ ਅਗਲੇ ਸੂਏ ਨੂੰ ਝੋਟੀ ਚੰਗੀ ਤਿਆਰ ਹੋਊਗੀ। ਬਾਕੀ ਪਹਿਲਾਂ ਦੇ ਹਿਸਾਬ ਨਾਲ ਚਲੋ ਕੱਦ ਕਾ ਠੀਕ ਆ, ਜਿਹੜਾ ਕਾਰਾ ਜਿਹਾ ਸਰੀਰ।
ਭਾਈ ਅੱਠ ਕਿਲੋ ਦੁੱਧ ਕੰਡੇ ਵਾਲਾ ਹੋਊਗਾ, ਬੂਛੀ ਤੇ ਮਿਲਦੀ ਏ। ਉਹ ਬੂਛੀ ਦੇ ਵੇਖਦੇ ਨਹੀਂ ਪਈ ਆ।
ਬੂਸ਼ੀ ਦੇ ਕਹਿੰਦੇ ਮਿਲਦੀ ਆ। ਥਾਣੇ ਦੇ ਆਪਾਂ ਦੇਖ ਸਕਦੇ ਹਾਂ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਾਣੇ।
ਆ ਵੇਖੋ ਮਗਰੋਂ ਵੇਖੋ ਝੋਟੀ ਸਾਰੀ ਵੇਲੋ ਪਛਾੜੀ ਤੱਕ ਐ ਨੀਲੀ ਦੀ ਪਿਓਰ ਜੇ।
ਤੇ ਇਹਦਾ ਫਿਰ ਮੁੱਲ ਵੀਰ ਜੀ
ਇਹ ਭਾਈ ਝੋਟੀ ਦਵਾਂਗੇ ਛਿਆਹਠ ਹਜ਼ਾਰ ਦੀ, ਛਿਆਹਠ ਦੀ, ਪੈਂਹਠ ਦੀ ਭਾਈ ਦਵਾਂਗੇ।
ਕਿੰਨੇ ਦੀ? ਵਿੱਚੋਂ ਕਿੰਨਾ ਕਰ ਦਈਏ ਮਾਨ? ਅੱਛਾ, ਪੈਂਹਠ ਹਜ਼ਾਰ ਦੀ।
ਬਾਕੀ ਤੁਸੀਂ ਦੋ ਮਾਨ ਕਰਨਾ ਕਰਾ ਚੌਂਹਠ ਹਜ਼ਾਰ ਦੀ ਭਾਈ ਦੇ ਦਾਂਗੇ ਝੋਟੀ।
ਕੋਈ ਹਜ਼ਾਰ ਛੱਡ ਦਈਏ ਹੋਰ? ਠੀਕ ਹੈ,
ਮੇਰੇ ਘਰ ਦੋ ਡੰਗ ਚੋਵੇ, ਅੱਠ ਕਿਲੋ ਦੁੱਧ ਜੇ, ਸੌ ਦੋ ਸੌ ਗ੍ਰਾਮ ਘੱਟ ਜੇ ਉਹਦੀ ਗੱਲ ਨਹੀਂ ਕਰਦਾ। ਬਾਕੀ ਭੋਸ਼ੀ ਦੀ ਮਿਲਦੀ ਏ।
ਠੀਕ ਹੈ, ਠੀਕ ਹੈ। ਤੇ ਆ ਕਾ ਝੋਟੀ?
ਇਹਨੇ ਸਿੰਗੜ ਵਾਲਿਆ ਕਰਦਾ ਫੇਰ ਤੋੜ ਲਿਆ ਪਰਸੋਂ ਦਾ।
ਅੱਛਾ, ਠੀਕ ਹੈ,
ਹਾਂ, ਉਦੋਂ ਖੋਪਰੀ ਲੱਥ ਗਈ ਉਹਦੀ।
ਠੀਕ ਹੈ।
ਹਾਂ,
ਤੁਸੀਂ ਲੱਗਦਾ ਜੰਗ 'ਚ ਇੱਥੇ ਆਏ ਨਹੀਂ ਜੇ, ਪਿੱਛੋਂ ਕਿਸੇ ਨੇ ਸਿੰਗ ਡਾਲਿਆ, ਕਿਸੇ ਨੇ ਬੱਚਾ ਮਾਰਤਾ ਜੀ।
ਆਹੀ ਝੋਟੀ ਭਾਈ ਵੇਖੋ, ਇੱਧਰ ਵੇਖੋ, ਵੇਖੋ ਸਹੀ, ਪਹਿਲਾਂ ਕੱਟੀ, ਪਹਿਲਾ ਸੂਆ, ਦੋਂਦੀ ਦੋਂਦੀ, ਦੋ ਦੰਦ, ਸਿਰਫ ਦੋ ਦੰਦ ਜੇ।
ਇਹਦਾ ਸੂਆ ਇਹ ਵੀ ਪਹਿਲਾਂ। ਅੱਛਾ, ਦੋ ਦੰਦ, ਠੀਕ ਹੈ।
ਆਹ ਚੈੱਕ ਵੀ ਕਰਾ ਦਿੰਦੇ ਆ।
ਝੋਟੀ ਜਿਹੜੀ ਕਾਫੀ ਖੂਬਸੂਰਤ ਸੀ। ਇਹ ਆ ਵੀ ਚਲੋ ਉਹ ਵੀ ਸਿੰਗ ਸਹੀ ਹੋ ਜਾਣਾ ਵਾ।
ਉਹ ਹੋ ਗਿਆ ਭਾਈ, ਸੋ ਗਿਆ ਬੜਾ ਤੋਂ ਮਾਰ ਹੁਣ।
ਇਹ ਅਕਸਰ ਕਈ ਵਾਰੀ ਮੱਝਾਂ ਡਾ ਲੈਂਦੀਆਂ ਵਾ।
ਆਹ ਵੇਖੋ, ਲਿਆਓ ਇੱਧਰ। ਇਹ ਨਾ ਕੋਈ ਕਹੇ ਵੀ ਦੋਂਦੀ ਨਹੀਂ ਹੈਗੀ।
ਇਹਨੇ ਵੀ ਚੰਗੀ ਵਿਖਾਲੀ ਦੇਣ ਦੀ ਥੱਲੇ।
ਹਟ ਖਲੋ,
ਪਿਓਰ ਦੋ ਦੰਦ, ਦੋ ਦੰਦ ਵੀ ਹਜੇ ਹੋਣ ਹੀ ਦਈ ਆ, ਅਜੇ ਹੋਈ ਵੀ ਨਹੀਂ ਆ ਪੂਰੀ।
ਹਟ, ਆ ਵੇ ਲੋ, ਆ ਵੇ ਲੋ।
ਦੋ ਦੰਦ ਜਿਹੜੀ ਹੋ ਗਈ ਆ।
ਹਾਂ
ਠੀਕ ਹੈ, ਦੋਂਦੀ ਹੋ ਗਈ ਆ ਪੂਰੀ।
ਭਾਈ, ਸੀਲ ਏਡੀ ਜਾਂਦੀ ਉਹ ਹਿਸਾਬ ਨਹੀਂ ਆ, ਜਿੱਦਾਂ ਮਰਜ਼ੀ ਤੁਸੀਂ ਵੇਖੋ, ਭਾਵੇਂ ਅੱਗੋਂ ਦੀ ਬਹੁਤ, ਪਿੱਛੇ ਦੀ ਬਹੁਤ, ਠੰਡੀ ਝੋਟੀ ਸੀਲ ਬੜੀ ਆ।
ਠੀਕ ਹੈ। ਤੇ ਬਾਕੀ ਥਣ ਵੀ ਹੁਣ ਤੋਂ ਹੀ ਪ੍ਰੋਪਰ ਹੱਥ 'ਚ ਆਉਣ ਵਾਲਾ ਵਾ। ਚੰਗੀ ਤਿਆਰ ਹੋਣੀ ਝੋਟੀ ਇਹ ਵੀ।
ਆ ਕਿੰਨਾ ਪਿਓ ਇਦਾਂ ਨਹੀਂ ਆ ਮਮਾ
ਤੇ ਬਾਕੀ ਉਸ ਤਰ੍ਹਾਂ ਉਮਰ ਦੇ ਹਿਸਾਬ ਨਾਲ ਕੱਦ ਵਜਨ ਜਿਹੜਾ ਇਹਦਾ ਚੰਗਾ ਆ।
ਭਾਈ। ਇਹ ਤੇ ਮੰਨ ਲਓ ਬੱਚੀ ਝੋਟੀ ਬੱਚੀ ਆ ਭਾਈ, ਤੇ ਮੰਨ ਲਓ ਬੱਚੀ ਦੇ ਤੁਹਾਡੇ ਹਿਸਾਬ ਨਾਲ ਗਾਂ ਚੌਕੀ ਛਿੱਗੀ ਹੋਣਾ, ਕਿੱਡਾ ਕੱਦ ਕੁੱਦ ਚ ਹੋਰ ਕਰ ਦੇਣਾ ਝੋਟੀ ਤੇ ਕੱਦ ਝੋਟੀ ਹੋਰ ਕਰ ਜੂ ਇਹ।
ਹਾਂਜੀ ਹਾਂਜੀ। ਥਣਾਂ ਦਾ ਸਾਈਜ਼ ਗੈਪ ਵੀ ਚੰਗਾ। ਤੇ ਦੁੱਧ ਇਹਨੇ ਪਹਿਲੇ ਸੂਏ
ਵੇਖੋ ਨੌ ਵਾਲਾ ਥਣ, ਨੌ ਵਾਲਾ ਥਣ ਲੱਗਾ ਜੀ।
ਪਹਿਲੇ ਸੂਏ ਦੁੱਧ ਇਹਨੇ ਵੀ ਚੰਗਾ ਕੱਢੀ ਜਾਣਾ ਵਾ।
ਭਾਈ ਚਲੋ ਜ਼ਿਆਦਾ ਨਹੀਂ, ਆਪਾਂ ਕੋਈ ਦਸ ਦਸ ਬਾਰਾਂ ਕਿਲੋ ਰਮਾਨਾ ਕੱਢੀ ਹੋਈ।
ਠੀਕ ਹੈ। ਅੱਖਾਂ ਇਹਦੀਆਂ ਦੋਵੇਂ ਬਿੱਲੀਆਂ ਵਾ।
ਹਾਂ ਬਾਕੀ ਵੇਖੋ, ਇੱਧਰ ਦੇਖੋ, ਜੇ ਕਈ ਡੰਗ ਸ਼ਨਾਰ ਹੁੰਦੇ ਨਾ, ਇਹ ਦੇਖੋ ਸਿੱਧੀਆਂ, ਜੇ ਕਈ ਡੰਗ ਲੱਤਾਂ ਮਾਰਦੇ ਵੇਲੇ ਨਾ, ਠੰਡੀ ਧੀਰੀ ਆ।
ਹਾਂਜੀ, ਠੀਕ ਹੈ। ਤੇ ਇਹਦਾ ਫਿਰ ਮੁੱਲ?
ਇਹ ਭਾਈ ਹਾਂ ਨਾ ਪੈਂਹਠ ਹਜ਼ਾਰ ਜੋੜੀ ਦੇਣੀ ਹੈ।
ਅੱਛਾ, ਪੈਂਹਠ ਹਜ਼ਾਰ ਦੀ।
ਕੋਈ ਸੱਤਰ ਨਹੀਂ ਕਰਨਾ, ਪਝੱਤਰ ਨਹੀਂ ਕਰਨਾ, ਕੋਈ ਅੱਸੀ ਨਹੀਂ ਕਰਨਾ।
ਅੱਛਾ, ਠੀਕ ਹੈ,
ਜਿੱਦਾਂ ਤਿਆਰ ਜੀ ਭਾਵੇਂ ਨੱਬੇ ਝੋਟੀ, ਅੱਸੀ ਪਚਾਸੀ ਵੇਚ ਜੇ, ਪਰ ਆਪਾਂ ਹਾਂ ਨਾ ਪੈਂਹਠ ਝੋਟੀ ਦੇਣੀ ਹੁਣ।
ਠੀਕ ਹੈ। ਇਹ ਕਿੰਨੇ ਚਿਰ ਦੀ ਗੱਭਣ ਆ?
ਇਹ ਤਾਂ ਭਾਈ ਉਹ ਤੋਂ ਵੀਹ ਦਿਨ ਲੈ ਜਾਊਗੀ,
ਅੱਛਾ, ਇਹ ਮਹੀਨੇ ਦੇ ਅੰਦਰ ਅੰਦਰ ਸੂਪੂਗੀ ਕਿ?
ਵੀਹ ਵੀਹ ਦਿਨ ਵੱਧ ਤੋਂ ਵੱਧ ਲੈ ਜਾਊਗੀ, ਵੀਹ ਦਿਨ ਪੰਜੀ ਦਿਨ ਲੈ ਜਾਊਗੀ।
ਠੀਕ ਹੈ, ਤਿਆਰ ਹੁੰਦੀ ਆ, ਕਾਫੀ ਵਿਖਾਲੀ ਦਿੱਤੀ ਗਾਈ ਨੇ।
ਹਾਂ, ਆਹ ਵੇਖੋ ਚੱਡਾ ਦਾ ਭਰਿਆ ਭਾਜੀ ਉਹ ਤਾਂ ਆਹ ਵੇਖੋ।
ਹਾਂਜੀ, ਹੁੰਦਾ ਹੀ ਭਰਨ ਥੱਲਿਓ।
ਹਾਂ, ਪਰ ਝੋਟੀ ਚੰਗੀ ਪੰਜੂ ਥੱਲਿਓ।
ਠੀਕ ਹੈ ਜੀ। ਤੇ
ਸਾਡਾ ਤੁਹਾਨੂੰ ਹਵੇਲੀ ਇੱਥੇ ਘਰ ਸਾਡਾ, ਤੁਹਾਨੂੰ ਪਤਾ ਹਟਵਾ ਆ।
ਹਾਂਜੀ ਹਾਂਜੀ, ਘਰ ਵੱਖਰਾ ਹੈ ਤੇ ਹਵੇਲੀ ਵੱਖਰੀ।
ਇਹ ਤਾਂ ਕੁੜੀ ਹਿਸਾਬ ਨਾਲ ਦੁੱਧ ਦਾ ਡਰਾਮੀ ਆ ਗਿਆ ਜੀ।
ਅੱਛਾ, ਇਹ ਪੂਰੀ ਰਾਜੀ ਵੀ ਪੂਰੀ ਆ, ਨਿੱਗਰ।
ਹਾਂ ਹਾਂ, ਇਹਨੂੰ ਅੱਠਵਾਂ ਮਹੀਨਾ ਭਾਈ ਜਾਣ ਦਿਆ ਜੀ।
ਅੱਛਾ, ਅੱਠਵਾਂ ਮਹੀਨਾ ਜਾਣ ਦਿਆ ਵਾ।
ਹਾਂ, ਇਹ ਹਿਸਾਬ ਨਾਲ ਦੁੱਧ ਦਾ ਡਰਾਮੀ ਆ।
ਠੀਕ ਹੈ।
ਇਹਨੇ ਭਾਈ ਚਲੋ ਝੂਠ ਮਾਰਨ ਵਾਲੀ ਗੱਲ, ਕਿਸੇ ਨੇ ਕਹਿਣਾ ਝੂਠ ਹੀ ਮਾਰਦੇ ਵੀਰ ਹੁਣੀ।
ਹਾਂਜੀ।
ਇਹਨੇ ਅਠਾਰਾਂ ਅਠਾਰਾਂ ਕਿਲੋ ਦੁੱਧ ਚੋਇਆ ਜੀ, ਸਤਾਰਾਂ ਅਠਾਰਾਂ ਕਿਲੋ ਦੁੱਧ ਚੋਇਆ ਇਹਨੇ।
ਅੱਛਾ, ਠੀਕ ਹੈ।
ਗਾੜੀ ਮਾਰੋ ਇਹਨੂੰ ਕੈਮਰਾ ਕੁੰਦਾ।
ਬਾਕੀ ਹੁਣ ਤਾਂ ਹੀ ਆਪਾਂ ਅੰਦਾਜ਼ਾ ਲਾ ਸਕਦੇ ਹਾਂ, ਹਵਾਨਾ ਇਹਨੇ ਪਛਾਣ ਤੋਂ ਲੈ ਕੇ ਤੇ ਗਾਂ ਤੱਕ ਚੰਗਾ ਭਰਨਾ ਆ, ਤੇ ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ।
ਆਹ ਵੇਖੋ, ਆਹ ਵੇਖੋ, ਅੱਖਾਂ ਪੂਰੇ ਬਟਨਾਂ ਵਾਲਾ ਬਹਾਨਾ ਜਿਹੜਾ ਵੇਖੋ ਸਹੀ ਕਿੱਦਾਂ ਕਿੱਥੋਂ ਤੱਕ ਕੱਢਿਆ ਵੇਖੋ ਕੀ ਵੇਖ ਲਓ। ਵੀਰਾਂ ਦਾ ਜਿਹਨੂੰ ਦੇਈ ਗਰੰਟੀ ਆ ਦੇਈ ਅਠਾਰਾਂ ਕਿਲੋ ਦੁੱਧ ਦਾ ਮੈਂ ਚੁੰਦਾ ਰਿਹਾ ਕੋਲੋਂ।
ਅੱਛਾ।
ਹਾਂ, ਤੁਹਾਨੂੰ ਪਤਾ ਮੱਝਾਂ ਡੇਅਰੀਆਂ ਵਾਲੇ ਸੱਜਣਾ ਸੁੱਜਣਾ ਪਾ ਲੈਂਦੇ ਆ, ਚਲੋ ਵੇਚ ਦਿੰਦੇ ਹੁਣ।
ਹਾਂਜੀ ਹਾਂਜੀ,
ਭਾਜੀ ਚਵਾ ਕੇ ਲੱਗਾ ਟਿੱਪ ਕੇ ਲੈ ਦੀ ਕੱਲ ਬਹੁਤੀ ਪੋਲੀ ਆ।
ਠੀਕ ਹੈ ਜੀ।
ਆ ਮਗਰੋਂ ਬਹਾਨੇ ਦੇ ਹਿਸਾਬ ਨਾਲ ਕਿ ਵੀਰ ਨੇ ਵੇਚ ਜਾਣਾ ਕਿੰਨੇ ਕਿੰਨੇ ਬਹਾਨੇ ਦੇ ਹਿਸਾਬ ਨਾਲ। ਪੂਰੀ ਵੱਡੀ ਮੱਝ ਏ।
ਚਲੋ ਬੰਦ ਫਿਰ। ਬਾਕੀ ਇਹ ਆ ਵੀ ਚਲੋ ਸਰੀਰੋਂ ਵੀ ਰਾਜੀ ਆ ਤੇ ਉਤਰਾ ਭਾਰੇ ਪੱਲੇ ਦੀ ਆ ਜਿਹੜੀ ਮੱਝ।
ਵੱਡੀ ਭਾਈ ਮੱਝ ਵਾਲੇ ਨੂੰ ਘਿਓ ਘਿਓ ਵਾਲੇ ਨਿੱਕਾ ਸੁਕੜਾ ਜੇ। ਝੋਟੀ ਵੇਖੋ ਸਹੀ ਕੀ ਚੱਲ ਵੇਖੋ ਕਿੱਥੋਂ ਬਣੀ।
ਇਹ ਆ ਵੀ ਜਿਹਨੇ ਟਾਈਮ ਖੜਨਾ ਸੂਣ ਚ, ਕੋਈ ਵੀਰ ਆਪਣੀ ਸਾਂਭਣਾ ਆਪਣੀ ਸਮਝ ਨਾਲ ਸਾਂਭ ਲੇ ਤੇ ਉਸ ਹਿਸਾਬ ਨਾਲ ਤਿਆਰ ਕਰ ਲੇ।
ਹਾਂ ਭਾਈ ਜਿੱਦਾਂ ਤਿਆਰ ਹੋ ਗਈ ਨਾ, ਜਿੱਦਾਂ ਤਿਆਰ ਹੋ ਗਈ ਇਹ ਵੀ ਲੱਖ ਦੀ ਨਹੀਂ ਮਿਲਣੀ ਮੁੜ ਕੇ। ਅਠਾਰਾਂ ਕਿਲੋ ਵਾਲੀ ਕਿਹੜਾ ਦੇ ਦੂ ਭਾਈ ਲੱਖ ਦੀ?
ਇਹ ਹੁਣ ਕਿੰਨੇ ਦੀ ਮਿਲਣੀ ਆ?
ਹੁਣ ਪੈਂਹਠ ਦੇ ਦਈਏ।
ਅੱਜ ਸਾਰਾ ਇੱਕੋ ਹੀ ਫੱਟਾ ਰੱਖਿਆ ਪਿੰਡ।
ਇੱਕੋ ਹੀ ਵਟਾ ਰੱਖਿਆ ਨਾ ਭੁਲੇਖਾ ਕਿਸੇ ਨੂੰ ਲੱਗੇ ਨਾ ਸਾਨੂੰ ਲੱਗੇ।
ਅੱਛਾ।
ਚੌਂਹਠ ਹਜ਼ਾਰ ਦੀ ਭਾਜੀ ਹਾਂ ਨਾ ਦੇਵਾਂਗੇ। ਬਾਕੀ ਵੇਖ ਲਓ ਤੁਸੀਂ ਮਾਨਤਾਨ ਜੇ ਹੁੰਦਾ ਤੇ।
ਅੱਛਾ, ਚੌਂਹਠ ਹਜ਼ਾਰ। ਤਰੇਹਠ ਦੀ ਦੇ ਦਈਏ।
ਤਰੇਹਠ ਭਾਈ ਸੌ ਛੋਟ ਹੀ ਹੋਣੀ ਜੀ ਹੁਣ ਸਾਰਿਆਂ ਦੇ ਤੁਹਾਨੂੰ ਪਤਾ ਛੋਟੇ ਛੋਟੇ ਮੁੱਲ ਆ, ਇਹ ਕਿੰਨੇ ਕੁ ਮੁੱਲ ਪਾਏ ਸਾਰੀਆਂ ਝੋਟੀਆਂ ਨਿਕਲੀਆਂ।
ਇਹ ਆ ਵੀ ਆ ਡਬਲ ਕਰਾਉਣੀ ਆ ਮੱਝ ਕੇ ਪੂਰੀ ਆ ਵਾਲੀ।
ਇਹਨੇ ਭਾਈ ਡਬਲ ਹੀ ਕਰਾਉਣੀ ਆ, ਇਹ ਮੁੜ ਕੇ ਲੱਖ ਦੀ ਵੀ ਨਹੀਂ ਮਿਲਣੀ ਭਾਈ, ਕਿਸੇ ਨੂੰ ਲੱਖ ਦੀ ਵੀ ਨਹੀਂ ਮਿਲਣੀ।
ਅੱਛਾ,
ਜਿੱਦਾਂ ਆ ਤਾਂ ਜਾ ਕੇ ਲੱਖ ਦੀ ਵੀ ਨਹੀਂ ਦੇਣੀ ਇਹ। ਮੰਨ ਲਓ ਕੌਣ ਭਾਈ ਦਿੰਦਾ ਜੀ ਅੱਜ ਕੱਲ੍ਹ ਬਾਰਾਂ ਤੇਰਾਂ ਕਿਲੋ ਵਾਲੀਆਂ ਲੋਕੀ ਡੇਢ ਲੱਖ ਮੰਗਣ ਦੇ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਚੈੱਕ ਪਾਸ ਕੋਈ ਜਾ ਕੇ ਕਰਵਾ ਲੇ ਹਨਾ, ਕਿੰਨੇ
ਚੈੱਕ ਆਪਣੀ ਕਰਾ ਲਾਂ ਜੋ ਦੋ ਚੌਲ ਉਧਰੋਂ ਦੀ ਭੁਲੇਖਾ ਲੱਗ ਜੇ, ਤਿੰਨਾਂ ਚੌਲ ਮੈਂ ਚੈੱਕ ਕਰਾ ਲਾਂ ਆਪਣੀਆਂ।
ਤਿੰਨਾਂ ਦਿਨਾਂ ਦੇ ਵਿੱਚ ਵਿੱਚ ਚੈੱਕ ਕਰਾ ਲੈਣਾ।
ਹਾਂ, ਪੰਜਾਂ ਦਿਨਾਂ ਤੱਕ ਕਰਾ ਲਾਂ ਭਾਈ, ਇਹ ਕਿਹੜੀਆਂ ਮਤਲਬ ਦਸਾਂ ਵੀਹਾਂ ਦਿਨਾਂ ਮਹੀਨੇ ਦੀਆਂ ਬਣੀਆਂ ਵਾ, ਹੁਣ ਤਿਆਰ ਹੈ ਹਿਸਾਬ ਮੱਝਾਂ ਦੇ।
ਠੀਕ ਹੈ, ਤਿੰਨਾਂ ਦਿਨਾਂ। ਤੇ ਤੇ ਬਾਕੀ ਇੱਥੋਂ ਆਪਣੀ ਤਸੱਲੀ ਕਰਕੇ ਥਣਾਂ ਹਵਾਨਾ ਵੇਖ ਚਾਖ ਕੇ ਪਾਸ ਕਰਕੇ ਖੜੋ ਜੀ।